ਭਗਵਾਨ ਵਾਲਮੀਕ ਆਸ਼ਰਮ ਪ੍ਰਬੰਧਕ ਕਮੇਟੀ ਰੈਜੀਮੈਂਟ ਜੈ ਹਿੰਦ ਕਲੋਨੀ ਗੁਰਾਇਆ ਵੱਲੋਂ ਭਗਵਾਨ ਵਾਲਮੀਕ ਜੀ ਦਾ ਪ੍ਰਗਟ ਦਿਵਸ ਸ਼ਰਧਾ ਪੂਰਵਕ ਮਨਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਰਾਜ ਕਮਲ ਵਾਲਮੀਕ ਨੇ ਦੱਸਿਆ, ਸਵੇਰੇ ਵੇਲੇ ਮੰਦਰ ਵਿੱਚ ਮੂਰਤੀ ਪੂਜਨ ਕੀਤਾ ਗਿਆ, ਜਿਸ ਤੋਂ ਉਪਰੰਤ ਹਵਨ ਪੂਜਨ ਕੀਤਾ ਗਿਆ। ਇਸ ਤੋਂ ਬਾਅਦ ਝੰਡੇ ਦੀ ਰਸਮ ਅਦਾ ਕੀਤੀ ਗਈ। ਇਸ ਤੋਂ ਬਾਅਦ ਭਾਈ ਸੁਰਿੰਦਰ ਬੱਧਨ ਦੇ ਕੀਰਤਨੀ ਜਥੇ ਵੱਲੋਂ ਕੀਰਤਨ ਕੀਤਾ ਗਿਆ। ਇਸ ਮੌਕੇ ਸੰਤ ਰਾਮ ਸੇਵਕ ਜੀ ਮਹਾਰਾਜ, ਮੌਜੂਦਾ ਗੱਦੀ ਨਸ਼ੀਨ ਦਰਬਾਰ ਰਿਸ਼ੀ ਠਾਕੁਰ ਦਾਸ ਜੀ ਮਹਾਰਾਜ, ਪਿੰਡ ਹਰੀਪੁਰ ਖਾਲਸਾ ਵਾਲੇ ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਆਪਣੇ ਪ੍ਰਵਚਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਇਸ ਤੋਂ ਇਲਾਵਾ ਹਲਕਾ ਇੰਚਾਰਜ ਫਿਲੌਰ ਪ੍ਰਿੰਸੀਪਲ ਪ੍ਰੇਮ ਕੁਮਾਰ, ਸਾਬਕਾ ਮੈਂਬਰ ਪਾਰਲੀਮੈਂਟ ਸੁਸ਼ੀਲ ਕੁਮਾਰ ਰਿੰਕੂ, ਸੰਗਠਨ ਇੰਚਾਰਜ ਸੰਜੇ ਅਟਵਾਲ, ਨਗਰ ਕੌਂਸਲ ਗੁਰਾਇਆ ਦੇ ਪ੍ਰਧਾਨ ਹਰਮੇਸ਼ ਲਾਲ ਚੌਹਾਨ, ਸੀਨੀਅਰ ਮੀਤ ਪ੍ਰਧਾਨ ਸੁਦੇਸ਼ ਕੁਮਾਰ ਬਿੱਲਾ, ਵਾਈਸ ਪ੍ਰਧਾਨ ਰਾਹੁਲ ਪੁੰਜ, ਕੌਂਸਲਰ ਪ੍ਰੋਫੈਸਰ ਰਿਸ਼ੂ, ਸੁਨੀਲ ਮਨੋਤਾ, ਸੰਜੀਵ ਹੀਰ ਨੇ ਵੀ ਆਪਣੀ ਹਾਜ਼ਰੀ ਲਗਵਾਈ। ਕਮੇਟੀ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਗਿਆ। ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਜਿੱਥੇ ਵਾਲਮੀਕ ਮਹਾਰਾਜ ਜੀ ਦੇ ਪ੍ਰਗਟ ਦਿਵਸ ਦੀ ਸਾਰਿਆਂ ਨੂੰ ਵਧਾਈ ਦਿੱਤੀ, ਉੱਥੇ ਹੀ ਵਾਲਮੀਕ ਧਰਮਸ਼ਾਲਾ ਅਤੇ ਵਾਲਮੀਕ ਮੰਦਰ ਲਈ ਪੰਜ ਪੰਜ ਲੱਖ ਰੁਪਏ ਗ੍ਰਾਂਟ ਦੇਣ ਦਾ ਐਲਾਨ ਕੀਤਾ। ਇਸ ਮੌਕੇ ਕਮੇਟੀ ਪ੍ਰਧਾਨ ਗੁਰਪਾਲ ਚੰਦ ਗਿੱਲ, ਰਾਜ ਕਮਲ, ਯੋਗਰਾਜ ਘਈ, ਵਿਨੋਦ ਕੁਮਾਰ ਘਈ, ਰਕੇਸ਼ ਕੁਮਾਰ ਸਹੋਤਾ, ਰਾਜ ਕੁਮਾਰ ਸਹੋਤਾ, ਰਵੀ ਕੁਮਾਰ ਸਹੋਤਾ, ਮਨੋਹਰ ਲਾਲ ਸਹੋਤਾ, ਦਲਜੀਤ ਸਿੰਘ, ਪ੍ਰੇਮਨਾਥ, ਸਾਹਿਲ ਘਈ, ਰਾਧੇ ਸ਼ਾਮ ਘਈ, ਲਾਡੀ ਸਹੋਤਾ, ਲਾਡੀ ਰੁੜਕਾ, ਸ਼ਾਮ ਰਾਜ ਅਤੇ ਸੰਗਤਾਂ ਹਾਜ਼ਰ ਸਨ।
ਅੱਜ ਸ੍ਰਿਸ਼ਟੀਕਰਤਾ ਪ੍ਰਭੂ ਵਾਲਮੀਕੀ ਜੀ ਮਹਾਰਾਜ, ਉਹਨਾਂ ਦਾ ਆਗਮਨ ਦਿਹਾੜਾ ਬੜੇ ਚਾਵਾਂ ਔਰ ਸ਼ਰਧਾ ਦੇ ਨਾਲ ਪੂਰੇ ਵਿਸ਼ਵ ਦੇ ਵਿੱਚ ਖੁਸ਼ੀਆਂ ਦੇ ਨਾਲ ਮਨਾਇਆ ਜਾ ਰਿਹਾ। ਉਸੇ ਲੜੀ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਸਾਡੇ ਇਸ ਗੁਰੂ ਘਰ ਗੁਰਾਇਆ ਵਿਖੇ ਬੜੇ ਚਾਵਾਂ ਔਰ ਸ਼ਰਧਾ ਦੇ ਨਾਲ ਸਾਡੇ ਪ੍ਰਧਾਨ ਜੀ ਕਮਲ ਵਾਲਮੀਕੀ ਜੀ ਔਰ ਪੂਰੀ ਜਿਹੜੀ ਕਮੇਟੀ ਹੈ, ਉਹਨਾਂ ਵੱਲੋਂ ਬੜੇ ਚਾਵਾਂ ਔਰ ਸ਼ਰਧਾ ਦੇ ਨਾਲ ਮਨਾਇਆ ਜਾਂਦਾ। ਮੈਂ ਬਹੁਤ ਬਹੁਤ ਵਧਾਈ ਦਿੰਦਾ ਸਮੁੱਚੀ ਸੰਗਤ ਨੂੰ, ਸਾਡੇ ਪ੍ਰਧਾਨ ਜੀ ਕਮਲ ਜੀ ਨੂੰ, ਸਮੁੱਚੀ ਟੀਮ ਨੂੰ, ਆਪਣੀਆਂ ਮਾਵਾਂ ਨੂੰ, ਭੈਣਾਂ ਨੂੰ, ਵੀਰਾਂ ਨੂੰ, ਕਿਉਂਕਿ ਭਗਵਾਨ ਵਾਲਮੀਕੀ ਜੀ ਮਹਾਰਾਜ ਉਹਨਾਂ ਨੇ ਬਰਾਬਰਤਾ ਦਾ, ਏਕਤਾ ਦਾ, ਆਪਸੀ ਭਾਈਚਾਰੇ ਦਾ ਸੁਨੇਹਾ ਜਿਹੜਾ ਆਪਣੀਆਂ ਸਿੱਖਿਆਵਾਂ ਦੇ ਵਿੱਚ ਦਿੱਤਾ ਔਰ ਖਾਸ ਕਰਕੇ ਸਾਨੂੰ ਸਾਰਿਆਂ ਨੂੰ ਇਸ ਗੱਲ ਦੇ ਉੱਤੇ ਜ਼ੋਰ ਦਿੱਤਾ, ਭਗਵਾਨ ਵਾਲਮੀਕੀ ਮਹਾਰਾਜ ਦੀ ਜਿਹੜੀ ਮਰਜ਼ੀ ਤਸਵੀਰ ਜਿਹੜੀ ਹੈ, ਇਸ ਗੱਲ ਨੂੰ ਪ੍ਰੇਰਿਤ ਕਰਦੀ ਹੈ ਕਿ ਸਾਨੂੰ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ। ਔਰ ਇਹ ਪੜ੍ਹਾਈ ਦਾ ਜਿਹੜਾ ਗਿਆਨ ਹੈ, ਪੜ੍ਹਾਈ ਦੀ ਜਿਹੜੀ ਕਾਬਲੀਅਤ ਹੈ, ਮੈਂ ਸਮਝਦਾ ਕਿ ਇਹੀ ਸਾਡੀਆਂ ਜ਼ਰੂਰਤਾਂ ਨੂੰ ਔਰ ਸਾਡੇ ਸਮਾਜ ਨੂੰ ਉੱਪਰ ਚੁੱਕਣ ਦੇ ਵਿੱਚ ਇੱਕ ਅਹਿਮ ਆਪਣੀ ਭੂਮਿਕਾ ਨਿਭਾ ਸਕਦੀ ਹੈ। ਸੋ ਇਸੇ ਸੁਨੇਹੇ ਨੂੰ ਅੱਜ ਮੁੱਖ ਰੱਖਦਿਆਂ ਸਾਨੂੰ ਅੱਜ ਪ੍ਰਣ ਲੈਣਾ ਚਾਹੀਦਾ ਹੈ ਕਿ ਅੱਜ ਅਸੀਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਈਏ, ਤਾਂ ਕਿ ਉਹ ਸਮਾਜ ਦੇ ਇੱਕ ਚੰਗੇ ਨਾਗਰਿਕ ਬਣ ਸਕਣ ਔਰ ਸਮਾਜ ਦਾ ਨਾਮ ਉੱਚਾ ਕਰ ਸਕਣ। ਇਹਨਾਂ ਸ਼ਬਦਾਂ ਦੇ ਨਾਲ ਮੈਂ ਆਪ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ। ਪ੍ਰਭੂ ਵਾਲਮੀਕੀ ਜੀ ਮਹਾਰਾਜ ਹਮੇਸ਼ਾ ਆਪਣੀ ਦਇਆ ਦ੍ਰਿਸ਼ਟੀ, ਕਿਰਪਾ ਸਾਡੇ ਸਾਰਿਆਂ ਤੇ ਬਣਾਏ ਰੱਖਣ, ਤਾਂ ਕਿ ਅਸੀਂ ਉਹਨਾਂ ਦੀਆਂ ਸਿੱਖਿਆਵਾਂ ਤੇ ਚੱਲ ਕੇ ਆਪਣਾ ਜੀਵਨ ਹੈ ਜਿਹੜਾ ਸਫਲ ਕਰਦੇ ਰਹੀਏ। ਆਪ ਸਭ ਨੂੰ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਅੱਜ ਦੇ ਇਸ ਮਹਾਨ ਦਿਹਾੜੇ ਦੀ ਕਰੋੜ ਕਰੋੜ ਵਧਾਈ, ਕਰੋੜ ਕਰੋੜ ਵਧਾਈ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਬੋਲੇ ਸੋ ਨਿਰਭੈ ਮਹਾਰਾਜ ਕੀ ਜੈ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਤੋ ਅੱਜ ਗੁਰਾਇਆਂ ਦੇ ਵਿੱਚ ਭਗਵਾਨ ਵਾਲਮੀਕਿ ਆਸ਼ਰਮ ਜੈ ਹਿੰਦ ਕਲੋਨੀ ਵਿਖੇ ਭਗਵਾਨ ਵਾਲਮੀਕੀ ਪ੍ਰਗਟ ਦਿਵਸ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਔਰ ਜਿਸ ਦੇ ਵਿੱਚ ਸਵੇਰੇ ਦਸ ਵਜੇ ਮੂਰਤੀ ਪੂਜਨ ਕਰਾਇਆ ਗਿਆ। ਉਸ ਤੋਂ ਬਾਅਦ ਗਿਆਰਾਂ ਵਜੇ ਹਵਨ ਜੱਗ, ਉਸ ਤੋਂ ਬਾਅਦ ਝੰਡੇ ਦੀ ਰਸਮ। ਆਏ ਹੋਏ ਮਹਿਮਾਨਾਂ ਨੇ ਸਾਡੇ ਸਤਿਕਾਰਯੋਗ ਬਾਬਾ ਜੀ ਹਰੀ ਸ- ਹਰੀ ਸਿੰਘ ਖਾਲਸਾ ਤੋਂ ਬਾਬਾ ਜੀ, ਉਹਨਾਂ ਨੇ ਆਪਣਾ ਸਤਸੰਗ ਕੀਤਾ ਔਰ ਉਹਨਾਂ ਤੋਂ ਬਾਅਦ ਸਾਡੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਸਿੰਘ ਪ੍ਰੇਮ ਲਾਲ, ਉਹ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸੀ। ਉਹਨਾਂ ਦੇ ਨਾਲ ਨਗਰ ਕੌਂਸਲ ਗੁਰਾਇਆ ਦੀ ਟੀਮ ਵੀ ਪਹੁੰਚੀ ਹੋਈ ਸੀ ਔਰ ਉਹਨਾਂ ਤੋਂ ਬਾਅਦ ਸਾਡੇ ਸਾਬਕਾ ਐਮਪੀ ਰਿੰਕੂ ਜੀ, ਮੈਂਬਰ ਪਾਰਲੀਮੈਂਟ, ਉਹ ਵੀ ਪਹੁੰਚੇ। ਉਹਨਾਂ ਨੇ ਵੀ ਹਾਜ਼ਰੀਆਂ ਭਗਵਾਨ ਵਾਲਮੀਕਿ ਆਸ਼ਰਮ ਜੈਨ ਕਲੋਨੀ ਵਿੱਚ ਲਵਾਈਆਂ। ਸੋ ਉਹਨਾਂ ਤੋਂ ਬਾਅਦ ਜਿਹੜਾ ਕੀਰਤਨ ਆ, ਉਹ ਹਜੇ ਤੱਕ ਵੀ ਚੱਲ ਰਿਹਾ ਔਰ ਬੜੀ ਸੰਗਤ ਜਿਹੜੀ ਆ, ਉਹ ਉਹਨਾਂ ਦਾ ਮਤਲਬ ਕੀਰਤਨ ਦਾ ਆਨੰਦ ਮਾਣ ਰਹੀ ਆ। ਔਰ ਮੈਂ ਅੱਜ ਦੇ ਦਿਹਾੜੇ ਤੇ ਸਾਰੇ ਦੇਸ਼ ਵਾਸੀਆਂ ਦਾ, ਪ੍ਰਦੇਸ਼ ਦੇ ਵਾਸੀਆਂ ਦਾ ਧੰਨਵਾਦ ਔਰ ਪਵਿੱਤਰ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ।